ਅੰਮ੍ਰਿਤਸਰ ਦੇ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਨੂੰ ਜਾਣ ਵਾਲੀ ਸੜਕ ਤੇ ਸਵੇਰੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਵੀਹ ਸਾਲਾ ਨੌਜਵਾਨ ਰਮਨ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਜੀਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੂੰ ਤੁਰੰਤ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਜਾਣਕਾਰੀ ਅਨੁਸਾਰ ਦੁਰਗਾ ਅਸ਼ਟਮੀ ਪੂਜਾ ਦੌਰਾਨ ਜਿਵੇਂ ਹੀ ਸਾਰੇ ਭਗਤ ਮੰਦਰਾਂ ਵਿੱਚ ਮੱਥਾ ਟੇਕਣ ਜਾ ਰਹੇ ਸਨ, ਉਸੇ ਤਰ੍ਹਾਂ ਹੀ ਰਮਨ ਕੁਮਾਰ ਆਪਣੇ ਜੀਜੇ ਦੇ ਨਾਲ ਚਵਿੰਡਾ ਦੇਵੀ ਮੰਦਿਰ ਜਾ ਰਿਹਾ ਸੀ। ਰਸਤੇ ਵਿੱਚ ਅਚਾਨਕ ਉਸ ਦੀ ਮੋਟਰਸਾਈਕਲ ਦੀ ਟੱਕਰ ਇੱਕ ਟਿੱਪਰ ਨਾਲ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਰਮਨ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪੁੱਜੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਟਿੱਪਰ ਡਰਾਈਵਰ ਨੂੰ ਕਾਬੂ ਕਰ ਲਿਆ ਹੈ ਤੇ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਭਾਜੀ ਹਰਜਿੰਦਰਪਾਲ।
ਕਿਹੜਾ ਪਿੰਡ?
ਕੱਥੂ ਨੰਗਲ ਜੀ।
ਜੀ, ਕੀ ਮਾਮਲਾ ਅੱਜ?
ਮਾਮਲਾ ਇਹ ਹੈ ਜੀ, ਮੇਰਾ ਭਤੀਜਾ ਜਿਹੜਾ ਤੇ ਸਾਡਾ ਪ੍ਰਾਹੁਣਾ ਸੀ, ਨਾਲ ਸਾਡੇ ਜਵਾਈ ਭਾਈ ਸੀ, ਇਹ ਚਲੋ ਚਵਿੰਡਾ ਦੇਵੀ ਜਾ ਰਹੇ ਸੀ ਮੰਦਿਰ 'ਚ ਤੇ ਰਾਹ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਟਰੱਕ ਦੇ ਨਾਲ ਤੇ ਭਤੀਜੇ ਮੇਰੀ ਦੀ ਡੈਥ ਹੋ ਗਈ ਹੈ। ਹਾਂਜੀ।
ਕੀ ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਐਕਸੀਡੈਂਟ ਦਾ ਇਹ ਵੀ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਦੋਵੇਂ ਜਾਣੇ, ਭਾਜੀ ਪ੍ਰਾਹੁਣਾ ਸਾਡਾ ਵੀ ਤੇ ਭਤੀਜਾ ਮੇਰਾ ਵੀ। ਇਹ ਟਰੱਕ ਵਾਲਾ ਜਿਹੜਾ ਸੀ, ਨਾ ਤੇ ਇਹਦੀ ਬ੍ਰੇਕ ਹੈਗੀ ਸੀ ਤੇ ਨਾ ਇਹ ਮਤਲਬ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਵੀ ਇਹਦੇ ਕੋਲ, ਇਹ ਬ੍ਰੇਕਾਂ ਵੀ ਫੇਲ ਆ ਗੱਡੀ ਦੀਆਂ। ਹਾਂ, ਇਹ ਕੱਸ ਕੇ ਜਾ ਰਹੇ ਸੀ, ਇਹਨਾਂ ਟਰੱਕ ਜਿਹੜਾ ਆ ਮਗਰੋਂ ਇਹਨੇ ਮਤਲਬ ਉੱਤੇ ਚੜਾ ਦਿੱਤਾ ਟਰੱਕਾਂ ਦੇ ਉੱਤੇ ਤੇ ਲੰਘ ਗਿਆ ਤੇ ਡੈ- ਮੌਕੇ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ। ਹਾਂਜੀ।
ਕੀ ਉਮਰ ਕਿੰਨੀ ਆ?
ਉਮਰ ਵੀਹ ਕੁ ਸਾਲ ਹੈਗੀ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਇਹਨਾਂ ਨੂੰ ਕੋਈ ਨਾ ਕੋਈ ਸਰਸੀ ਤੌਰ ਤੇ ਇਨਸਾਫ ਚਾਹੀਦਾ। ਅੱਗੇ ਵਿਚਾਰੇ ਮਾਰੇ ਮਾਤਰ ਹੋ ਗਏ, ਇਹਨਾਂ ਦੇ ਪਿਓ ਦੀ ਵੀ ਡੈਥ ਹੋ ਚੁੱਕੀ ਆ ਤੇ ਉਹਨਾਂ ਦੇ ਪਿਓ- ਕਾਰਵਾਈ ਹਜੇ ਕੋਈ ਕਾਰਵਾਈ ਤੇ ਉਹੋ ਜਿਹੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ? ਜੀ।
ਉਹਦਾ ਤੇ ਸਰਸੀ ਤੌਰ ਤੇ ਚਾਰ ਵਜੇ ਦਾ ਇੱਥੇ ਭਾਲਿਆ ਹੈ ਤੇ ਸਰਸੀ ਤੌਰ ਤੇ ਇੱਥੇ ਹਜੇ ਉਹਨੂੰ ਜੇਲੇ ਨਹੀਂ ਦਿੱਤਾ, ਬੈਠਾ ਉੱਥੇ, ਉਹਦੀ ਜ਼ਮਾਨਤ ਭਰਨ ਤੱਕ ਜਾਂਦੇ ਆ। ਬਾਕੀ ਸਾਰੀ ਹਜੇ ਕੋਈ ਕਾਰਵਾਈ ਮਾਰੇ ਮਾਤਰ ਰਹਿ ਗਏ। ਅੱਗੇ ਉਹਨਾਂ ਦੇ ਪਿਓ ਦੇ ਨਾਲ ਵੀ ਡੈਥ ਹੋ ਚੁੱਕੀ ਹੈ, ਦੋ ਤਿੰਨ ਸਾਲ ਹੋ ਗਿਆ। ਤੇ ਬਾਅਦ ਚ ਸਾਡੀ ਅਸੀਂ ਗੁੱਡੀ ਆਪਣੀ ਦਾ ਕੀਤਾ ਸੀ, ਹਜੇ ਛੇ ਮਹੀਨੇ ਦੋ ਸਾਲ ਹੀ ਹੋਇਆ ਵਿਆਹ ਨੂੰ ਤੇ ਵਿਚਾਰੇ ਦਾ ਏਦਾਂ ਪ੍ਰਾਹੁਣਾ ਵੀ ਸਾਡਾ ਹੋ ਗਿਆ ਤੇ ਬੱਚੇ ਮੇਰੇ ਘਰ ਪਰਿਵਾਰ ਦੇ ਵਿੱਚ ਸਾਂਝੇ ਥਾਂ ਤੇ ਰਹਿ ਰਹੇ ਆ ਤੇ ਮੈਂ ਉਦੋਂ ਦਾ ਵਿਚਾਰਿਆਂ ਨੂੰ ਉਹਨਾਂ ਨੂੰ ਆਪਣੇ ਸਿਰ ਤੇ ਚਲੋ ਉਦੋਂ ਦਾ ਵਿਚਾਰਿਆਂ ਨੂੰ ਸਾਂਭਾ ਲਿਆ। ਤੇ ਮਜ਼ਦੂਰ ਬੰਦਾ ਆ ਤੇ ਦਿਹਾੜੀਦਾਰ ਬੰਦਾ ਆ, ਤਾਂ ਉਹ ਇਕੱਲਾ ਕਰਾਂਗਾ ਤਾਂ ਨਾਲ ਆਪਣਾ ਘਰ ਪਰਿਵਾਰ ਤੇ ਨਾਲੇ ਵਿਚਾਰੇ ਉਹਨਾਂ ਦਾ ਉਹਨਾਂ ਦਾ ਨਾਲ ਪਾਲਣਾ ਆ। ਤੇ ਅੱਜ ਉਹ ਦੋ ਭਰਾ ਸੀ, ਇੱਕ ਦੇ ਵਿਚਾਰੇ ਦਾ ਨਾਲ ਆ ਭਾਣਾ ਵਰਤ ਗਿਆ ਤੇ ਉਹਦੇ ਵਿਚਾਰੇ ਦੀ ਡੈਥ ਹੋ ਗਈ ਹੈ ਮੌਕੇ ਦੇ ਉੱਤੇ। ਤੇ ਭਾਬੀ ਸਾਡੀ ਵਿਧਵਾ ਵਿਚਾਰੀ, ਉਹਦੀ ਅਜੇ ਤੱਕ ਨਾ ਕੋਈ ਪੈਨਸ਼ਨ ਲੱਗੀ, ਨਾ ਕੋਈ ਗੱਲ, ਨਾ ਕੋਈ ਬਾਤ ਵਿਚਾਰੀ। ਤੇ ਉਹ ਪਹਿਲੇ ਘਰ ਪਰਿਵਾਰ ਦੇ ਵਿੱਚ ਵੱਡ ਵਡੇਰੇ ਵੱਡਿਆਂ ਦੇ ਵੇਲੇ ਦੇ ਕਮਰੇ ਦੇ ਵਿੱਚ ਵਿਚਾਰੇ ਆਪਣੇ ਟਾਈਮ ਦੇ ਆ ਕੱਢਣ ਤੇ ਸਾਡੇ ਨਾਲ ਭਾਣਾ ਵਰਤ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਆ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਥਾਣਾ ਦੱਸੋ, ਉਹਦਾ ਦੱਸੋ।
ਅ, ਮੇਰਾ ਨਾਮ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਤੇ ਮੈਂ ਥਾਣਾ ਕੱਥੂ ਨੰਗਲ ਵਿੱਚ ਪੋਸਟਡ ਹਾਂ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਸਾਰਾ?
ਇਹ ਮਾਮਲਾ ਅੱਜ ਸਾਨੂੰ ਸ਼ਾਮ ਨੂੰ ਇੱਕ ਖਬਰ ਮਿਲੀ ਸੀ ਕਿ ਇੱਕ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਰੋਡ ਤੇ ਇੱਕ ਟਿੱਪਰ ਤੇ ਇੱਕ ਮੋਟਰਸਾਈਕਲ ਦੇ ਵਿੱਚ ਵਿਚਕਾਰ ਐਕਸੀਡੈਂਟ ਹੋਇਆ ਹੈ, ਅ, ਜਿਹਦੇ ਵਿੱਚ ਮੈਂ ਮੌਕੇ ਤੇ ਗਿਆ ਤੇ ਜਿੱਥੇ ਦੇਖਿਆ ਕਿ ਦੋ ਨੌਜਵਾਨ ਹੈ ਜਿਹੜੇ ਗੰਭੀਰ ਜ਼ਖਮੀ ਹੋਏ ਸੀਗੇ।